ਸਤਿਨਾਮ ਵਾਹਿਗੁਰੂ ਜੀ। ਆਸਾ ਦੀ ਵਾਰ ਪਉੜੀ 6ਵੀਂ। ਬਿਨ ਸਤਿਗੁਰ ਕਿਨੇ ਨ ਪਾਇਓ, ਬਿਨ ਸਤਿਗੁਰ ਕਿਨੇ ਨ ਪਾਇਆ। ਸਤਿਗੁਰ ਵਿੱਚ ਆਪ ਰਾਖਿਓਨ, ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲਿਐ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਸੱਚੇ ਗੁਰੂ ਤੋਂ ਬਿਨਾਂ ਕਿਸੇ ਮਨੁੱਖ ਨੂੰ ਪਰਮਾਤਮਾ ਨਹੀਂ ਮਿਲਿਆ ਹੈ, ਕਿਉਂਕਿ ਸੱਚੇ ਗੁਰੂ ਦੇ ਅੰਦਰ ਪਰਮਾਤਮਾ ਨੇ ਆਪਣੇ ਆਪ ਨੂੰ ਟਿਕਾ ਰੱਖਿਆ ਹੈ। ਮੈਂ ਇਹ ਗੱਲ ਖੁੱਲ੍ਹ ਕੇ ਸਾਰਿਆਂ ਨੂੰ ਆਖ ਕੇ ਸੁਣਾ ਦਿੱਤੀ ਹੈ। ਜਿਸ ਨੇ ਆਪਣੇ ਅੰਦਰੋਂ ਸੰਸਾਰੀ ਮੋਹ ਨੂੰ ਦੂਰ ਕੀਤਾ ਹੈ, ਸੱਚੇ ਗੁਰੂ ਨੂੰ ਮਿਲ ਕੇ ਉਹ ਸਦਾ ਵਾਸਤੇ ਮੁਕਤ ਹੋ ਗਿਆ ਹੈ। ਇਹ ਸਭ ਤੋਂ ਵਧੀਆ ਗੱਲ ਹੈ ਕਿ ਜਿਸ ਮਨੁੱਖ ਨੇ ਸੱਚੇ ਪ੍ਰਭੂ ਨਾਲ ਦਿਲ ਲਾਇਆ ਹੈ, ਉਸ ਨੇ ਸੰਸਾਰ ਨੂੰ ਜ਼ਿੰਦਗੀ ਦੇਣ ਵਾਲਾ ਪ੍ਰਭੂ ਪਾ ਲਿਆ ਹੈ।
ਸ਼ਲੋਕ ਮਹਿਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਜੰਮਿਆ ਹਉ ਵਿੱਚ ਮੁਆ। ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖੱਟਿਆ ਹਉ ਵਿੱਚ ਗਿਆ। ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੇ ਹਉ ਵਿੱਚ ਰੋਵੈ। ਹਉ ਵਿੱਚ ਭਰੀਐ ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੁਝੈ ਤਾਂ ਦਰ ਸੁਝੈ, ਗਿਆਨ ਵਿਹੂਣਾ ਕਥ ਕਥ ਲੁਝੈ। ਨਾਨਕ ਹੁਕਮੀ ਲਿਖੀਐ ਲੇਖ, ਜੇਹਾ ਵੇਖੈ ਤੇਹਾ ਵੇਖ। ਮੈਂ ਦੀ ਭਾਵਨਾ ਵਿੱਚ ਮਨੁੱਖ ਆਉਂਦਾ ਹੈ ਤੇ ਮੈਂ ਮੇਰੀ ਵਿੱਚ ਇੱਥੋਂ ਤੁਰ ਪੈਂਦਾ ਹੈ। ਅਹੰਕਾਰ ਕਰਕੇ ਕਿਸੇ ਜੂਨ ਵਿੱਚ ਜੰਮਦਾ ਹੈ ਤੇ ਅਹੰਕਾਰ ਵਿੱਚ ਮਰ ਜਾਂਦਾ ਹੈ। ਮੈਂ ਦੀ ਭਾਵਨਾ ਵਿੱਚ ਕਿਸੇ ਨੂੰ ਕੁਝ ਦਿੰਦਾ ਹੈ ਅਤੇ ਮੈਂ ਮੇਰੀ ਵਿੱਚ ਲੈਂਦਾ ਹੈ। ਅਹੰਕਾਰ ਵਿੱਚ ਕਮਾਈ ਕਰਦਾ ਹੈ ਅਤੇ ਅਹੰਕਾਰ ਵਿੱਚ ਸਭ ਗਵਾ ਦਿੰਦਾ ਹੈ। ਅਹੰਕਾਰ ਦੇ ਵੱਸ ਵਿੱਚ ਕਦੇ ਸੱਚਾ ਅਤੇ ਕਦੇ ਝੂਠਾ ਬਣ ਜਾਂਦਾ ਹੈ। ਅਹੰਕਾਰ ਵਿੱਚ ਪਾਪ ਅਤੇ ਪੁੰਨ ਦੀ ਗੱਲ ਸੋਚਦਾ ਹੈ। ਅਹੰਕਾਰ ਕਾਰਨ ਇਹ ਕਦੇ ਨਰਕ ਅਤੇ ਕਦੇ ਸਵਰਗ ਦੀ ਯਾਤਰਾ ਕਰਦਾ ਹੈ। ਇਸ ਦਾ ਹੱਸਣਾ ਅਤੇ ਰੋਣਾ ਵੀ ਅਹੰਕਾਰ ਦਾ ਹੀ ਰੂਪ ਹੈ। ਅਹੰਕਾਰ ਵਿੱਚ ਜੀਵ ਦਾ ਮਨ ਪਾਪਾਂ ਦੀ ਮੈਲ ਨਾਲ ਮੈਲਾ ਹੋ ਜਾਂਦਾ ਹੈ।
ਅਤੇ ਫਿਰ ਕਦੇ-ਕਦੇ ਨੇਕ ਕੰਮਾਂ ਰਾਹੀਂ ਇਹ ਉਸ ਮੈਲ ਨੂੰ ਧੋ ਵੀ ਲੈਂਦਾ ਹੈ। ਹੰਕਾਰ ਕਰਕੇ ਜੀਵ ਕਦੇ ਜਾਤ-ਪਾਤ ਦੇ ਖ਼ਿਆਲ ਵਿੱਚ ਪੈ ਕੇ ਆਪਣਾ ਆਪ ਗਵਾ ਲੈਂਦਾ ਹੈ। ਮੈਂ ਮੇਰੀ ਵਿੱਚ ਇਹ ਕਦੇ ਮੂਰਖ ਅਤੇ ਕਦੇ ਸਿਆਣਾ ਬਣ ਜਾਂਦਾ ਹੈ। ਹੰਕਾਰ ਵਿੱਚ ਰਹਿੰਦਿਆਂ ਇਸ ਨੂੰ ਮੋਖ ਮੁਕਤੀ ਦੀ ਕੋਈ ਖ਼ਬਰ ਨਹੀਂ ਰਹਿੰਦੀ। ਹੰਕਾਰ ਵਿੱਚ ਇਹ ਮਾਇਆ ਵਿੱਚ ਫਸਿਆ ਰਹਿੰਦਾ ਹੈ। ਇਸ ਉੱਤੇ ਮਾਇਆ ਦਾ ਪ੍ਰਭਾਵ ਪਿਆ ਰਹਿੰਦਾ ਹੈ। ਹੰਕਾਰ ਕਰਕੇ ਮਨੁੱਖ ਮੁੜ-ਮੁੜ ਪੈਦਾ ਹੁੰਦਾ ਹੈ। ਜੇ ਹੰਕਾਰ ਦੇ ਅਸਲ ਭੇਤ ਨੂੰ ਸਮਝ ਲਿਆ ਜਾਏ ਤਾਂ ਪ੍ਰਭੂ ਦਰ ਦਾ ਪਤਾ ਲੱਗਦਾ ਹੈ, ਨਹੀਂ ਤਾਂ ਗਿਆਨ ਤੋਂ ਸੱਖਣਾ ਮਨੁੱਖ ਝਗੜਿਆਂ ਵਿੱਚ ਉਲਝਿਆ ਰਹਿੰਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਪਰਮਾਤਮਾ ਦੇ ਹੁਕਮ ਅਨੁਸਾਰ ਮਨੁੱਖ ਦਾ ਲੇਖ ਲਿਖਿਆ ਜਾਂਦਾ ਹੈ। ਮਨੁੱਖ ਜਿਹੋ ਜਿਹੀ ਨੀਅਤ ਅਤੇ ਖ਼ਿਆਲ ਰੱਖਦਾ ਹੈ, ਉਹੋ ਜਿਹੇ ਸੁਭਾਅ ਦਾ ਬਣ ਜਾਂਦਾ ਹੈ।
ਮਹਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ। ਹਉਮੈ ਹੇਈ ਬੰਧਨਾ, ਫਿਰ ਫਿਰ ਜੋਨੀ ਪਾਏ। ਹਉਮੈ ਕਿਥ ਉਪਜੈ, ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ, ਪਈਐ ਕਿਰਤ ਫਿਰਾਏ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੈ ਸੁਣੈ ਜਨੋ, ਇਤ ਸੰਜਮ ਦੁਖ ਜਾਏ।
ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ, ਹੰਕਾਰ ਹੀ ਮਨੁੱਖ ਦੀ ਫਿਤਰਤ ਬਣ ਚੁੱਕੀ ਹੈ। ਹੰਕਾਰ ਵਿੱਚ ਮਨੁੱਖ ਕੰਮ ਕਰ ਰਿਹਾ ਹੈ। ਇਹ ਹੰਕਾਰ ਉਸ ਦੇ ਬੰਧਨਾਂ ਦਾ ਸਬੱਬ ਹੈ। ਇਸ ਕਰਕੇ ਉਹ ਮੁੜ-ਮੁੜ ਜੂਨਾਂ ਵਿੱਚ ਪੈਂਦਾ ਹੈ। ਪ੍ਰਸ਼ਨ: ਅਸਲ ਵਿੱਚ ਹੰਕਾਰ ਕਿੱਥੋਂ ਪੈਦਾ ਹੁੰਦਾ ਹੈ ਅਤੇ ਕਿਸ ਤਰੀਕੇ ਨਾਲ ਇਹ ਦੂਰ ਹੋ ਸਕਦਾ ਹੈ? ਉੱਤਰ: ਇਹ ਹੰਕਾਰ ਪਰਮਾਤਮਾ ਦਾ ਹੁਕਮ ਹੈ। ਕਿਸਮਤ ਮੁਤਾਬਕ ਜੀਵ ਮੁੜ ਤਿਵੇਂ ਹੀ ਕਰਮ ਕਰਨ ਵਾਸਤੇ ਦੌੜਦਾ ਰਹਿੰਦਾ ਹੈ। ਹੰਕਾਰ ਇੱਕ ਬਹੁਤ ਹੀ ਵੱਡੀ ਬਿਮਾਰੀ ਹੈ, ਪਰ ਇਸ ਦਾ ਇਲਾਜ ਵੀ ਇਸ ਦੇ ਅੰਦਰ ਹੈ। ਜੇ ਪਰਮਾਤਮਾ ਆਪਣੀ ਮਿਹਰ ਕਰੇ ਤਾਂ ਜੀਵ ਗੁਰੂ ਦਾ ਸ਼ਬਦ ਕਮਾਉਂਦਾ ਹੈ। ਗੁਰੂ ਨਾਨਕ ਫਰਮਾਉਂਦੇ ਹਨ, ਹੇ ਲੋਕੋ, ਧਿਆਨ ਨਾਲ ਸੁਣੋ। ਇਸ ਤਰੀਕੇ ਨਾਲ ਹੀ ਹੰਕਾਰ ਦਾ ਇਹ ਦੁੱਖ ਦੂਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।